Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਪੰਜਾਬ ਸਰਕਾਰ ਦੀ ਨਸ਼ਾ ਤਸਕਰੀ ਦੇ ਮਾਮਲੇ 'ਚ ਇੱਕ ਹੋਰ ਵੱਡੀ ਕਾਰਵਾਈ, ਕਾਂਸਟੇਬਲ ਅਤੇ ਉਸ ਦਾ ਸਾਥੀ ਕੀਤਾ ਗ੍ਰਿਫਤਾਰ। ਪ੍ਰਤਾਪ ਸਿੰਘ ਬਾਜਵਾ ਦੇ ਮਾਮਲੇ 'ਚ ਕੱਲ੍ਹ ਨੂੰ ਮੁੜ ਹੋਵੇਗੀ ਸੁਣਵਾਈ, ਬਾਈ ਅਪ੍ਰੈਲ ਤੱਕ ਗ੍ਰਿਫਤਾਰੀ ਤੇ ਹਾਈ ਕੋਰਟ ਨੇ ਲਗਾਈ ਸੀ ਰੋਕ। ਅੱਜ ਹੋਵੇਗੀ ਪੰਜਾਬ ਸਰਕਾਰ ਦੀ ਆਨਲਾਈਨ ਐਨਆਰਆਈ ਮਿਲਣੀ, ਵਿਦੇਸ਼ਾਂ 'ਚ ਵਸੇ ਪੰਜਾਬੀਆਂ ਦੀ ਸਮੱਸਿਆਵਾਂ ਦੀ ਹੋਵੇਗੀ ਸੁਣਵਾਈ। ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਐਮਪੀ ਸਰਬਜੀਤ ਸਿੰਘ ਖਾਲਸਾ ਦਾ ਵੱਡਾ ਐਲਾਨ, ਕਿਹਾ ਐਨਐਸਏ ਵਧਾਉਣ ਦੇ ਫੈਸਲੇ ਨੂੰ ਸੁਪਰੀਮ ਕੋਰਟ 'ਚ ਦੇਵਾਂਗੇ ਚੁਣੌਤੀ। ਰਾਜਾ ਵੜਿੰਗ ਨੇ ਪੰਜਾਬ ਸਰਕਾਰ ਤੇ ਲਾਏ ਵੱਡੇ ਇਲਜ਼ਾਮ, ਕਿਹਾ ਹਰ ਮਹੀਨੇ ਹੋ ਰਹੀ ਹੈ ਅੱਸੀ ਕਰੋੜ ਦੀ ਵਸੂਲੀ। ਪੰਜਾਬ ਸਰਕਾਰ ਖਰੀਦੇਗੀ ਮਰਸੀਡੀਜ਼ ਬੈਂਜ਼ ਕਾਰ, ਮੁੱਖ ਮੰਤਰੀ Bhagwant Mann ਦੀ ਸੁਰੱਖਿਆ ਦੇ ਮੱਦੇਨਜ਼ਰ ਕਰਵਾਇਆ ਜਾਵੇਗਾ ਬੁਲੇਟ ਪ੍ਰੂਫ। ਪੰਜਾਬ ਦੇ ਮੌਸਮ ਬਾਰੇ ਨਵੀਂ ਅਪਡੇਟ, ਇਨ੍ਹਾਂ ਜ਼ਿਲ੍ਹਿਆਂ ਲਈ ਅਲਰਟ ਹੋਇਆ ਜਾਰੀ। ਕੈਬਨਿਟ ਮੰਤਰੀ ਬਲਜੀਤ ਕੌਰ ਦਾ ਵੱਡਾ ਐਲਾਨ, ਅੱਗ ਕਾਰਨ ਆਪਣੀ ਫਸਲ ਗੁਆ ਬੈਠੇ ਕਿਸਾਨ ਪਰਿਵਾਰ ਨੂੰ ਆਪਣੀ ਤਨਖਾਹ ਵਿੱਚੋਂ ਦੇਣਗੇ ਮੁਆਵਜ਼ਾ। ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਅਜਨਾਲਾ ਹਲਕੇ ਦੀਆਂ ਮੰਡੀਆਂ ਦਾ ਕੀਤਾ ਦੌਰਾ, ਕਿਸਾਨਾਂ ਨੂੰ ਸੁਣਾਈ ਖੁਸ਼ਖਬਰੀ। ਵਿਜੀਲੈਂਸ ਬਿਊਰੋ ਦੀ ਵੱਡੀ ਕਾਰਵਾਈ, ਪੱਚੀ ਹਜ਼ਾਰ ਰੁਪਏ ਰਿਸ਼ਵਤ ਲੈਣ ਦੇ ਮਾਮਲੇ 'ਚ ਏਐਸਆਈ ਕੀਤਾ ਗ੍ਰਿਫਤਾਰ। ਪੰਜਾਬ 'ਚ ਨਸ਼ੀਲੇ ਪਦਾਰਥਾਂ ਦੀ ਤਸਕਰੀ ਵਿਰੁੱਧ ਚੱਲ ਰਹੀ ਮੁਹਿੰਮ ਨੂੰ ਇੱਕ ਹੋਰ ਵੱਡੀ ਸਫਲਤਾ ਮਿਲੀ ਹੈ। ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਇੱਕ ਅੰਤਰਰਾਸ਼ਟਰੀ ਨਾਰਕੋ ਹਵਾਲਾ ਨੈਟਵਰਕ ਦਾ ਪਰਦਾਫਾਸ਼ ਕੀਤਾ ਹੈ ਤੇ ਲੁਧਿਆਣਾ 'ਚ ਤਾਇਨਾਤ ਪੁਲਿਸ ਕਾਂਸਟੇਬਲ ਨਵਜੋਤ ਸਿੰਘ ਅਤੇ ਉਸ ਦੇ ਸਾਥੀ ਹਰਮੀਤ, ਜੋ ਕਿ ਸਦਰ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ, ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦੋਵੇਂ ਮੁਲਜ਼ਮ ਹਵਾਲਾ ਰਾਹੀਂ ਭਾਰਤ 'ਚ ਵੱਡੀ ਮਾਤਰਾ 'ਚ ਪੈਸਾ ਲਿਆ ਕੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਦੇ ਸਨ। ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਦੱਸਿਆ ਕਿ ਛੇਹਰਟਾ ਪੁਲਿਸ ਸਟੇਸ਼ਨ ਨੇ ਹਰਿਆਣਾ ਦੀ ਭਿਵਾਨੀ ਦੇ ਰਹਿਣ ਵਾਲੇ ਅਨਿਲ ਸੈਣੀ ਤੋਂ ਭਾਰੀ ਮਾਤਰਾ 'ਚ ਹੈਰੋਇਨ ਬਰਾਮਦ ਕੀਤੀ ਹੈ, ਜੋ ਹਾਲ ਹੀ 'ਚ ਗੁੜਗਾਉਂ ਰਹਿ ਰਿਹਾ ਸੀ। ਇਸ ਮਾਮਲੇ 'ਚ ਹੋਰ ਕੜੀਆਂ ਦੀ ਜਾਂਚ ਕਰਦੇ ਹੋਏ ਹਵਾਲਾ ਨਾਲ ਸੰਬੰਧਿਤ ਦੋਵੇਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਪੁਲਿਸ ਦੀ ਸ਼ੁਰੂਆਤੀ ਜਾਂਚ ਤੋਂ ਪਤਾ ਲੱਗਾ ਹੈ ਕਿ ਇਹ ਨੈਟਵਰਕ ਵਿਦੇਸ਼ ਤੋਂ ਚਲਾਇਆ ਜਾ ਰਿਹਾ ਸੀ। ਗ੍ਰਿਫਤਾਰੀ ਦੌਰਾਨ ਪੁਲਿਸ ਨੇ ਮੁਲਜ਼ਮਾਂ ਦੇ ਕਬਜ਼ੇ ਵਿੱਚੋਂ ਛਿਆਸੀ ਪੁਆਇੰਟ ਇਕਾਨਵੇਂ ਲੱਖ ਰੁਪਏ ਦੀ ਹਵਾਲਾ ਰਕਮ ਵੀ ਬਰਾਮਦ ਕੀਤੀ ਹੈ। ਡੀਜੀਪੀ ਪੰਜਾਬ ਗੌਰਵ ਯਾਦਵ ਨੇ ਪੁਸ਼ਟੀ ਕੀਤੀ ਹੈ ਕਿ ਇਹ ਪੈਸਾ ਹਵਾਲਾ ਚੈਨਲ ਰਾਹੀਂ ਦੁਬਈ ਰਾਹੀਂ ਭਾਰਤ ਭੇਜਿਆ ਗਿਆ ਸੀ ਅਤੇ ਇਸ ਦੀ ਵਰਤੋਂ ਨਸ਼ਿਆਂ ਦੀ ਖਰੀਦ ਵੇਚ ਅਤੇ ਨੈਟਵਰਕ ਨੂੰ ਚਲਾਉਣ ਲਈ ਕੀਤੀ ਜਾਣੀ ਸੀ। ਪਿਛਲੇ ਦਿਨੀਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਕਾਂਗਰਸੀ ਆਗੂ ਤੇ ਵਿਧਾਨ ਸਭਾ 'ਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੂੰ ਵੱਡੀ ਰਾਹਤ ਦਿੰਦਿਆਂ ਉਹਨਾਂ ਦੀ ਗ੍ਰਿਫਤਾਰੀ ਤੇ ਬਾਈ ਅਪ੍ਰੈਲ ਤੱਕ ਰੋਕ ਲਗਾ ਦਿੱਤੀ ਸੀ ਅਤੇ ਜਿਸ ਦੀ ਕਿ ਕੱਲ੍ਹ ਨੂੰ ਮੁੜ ਸੁਣਵਾਈ ਹੋਵੇਗੀ। ਪ੍ਰਤਾਪ ਸਿੰਘ ਬਾਜਵਾ ਨੇ ਬੰਬਾਂ ਬਾਰੇ ਬਿਆਨ ਮਾਮਲੇ 'ਚ ਪੰਜਾਬ ਪੁਲਿਸ ਵੱਲੋਂ ਮੋਹਾਲੀ ਦੇ ਫੇਜ਼ ਥਾਣੇ 'ਚ ਦਰਜ ਐਫ ਆਈ ਆਰ ਰੱਦ ਕਰਵਾਉਣ ਲਈ ਹਾਈ ਕੋਰਟ 'ਚ ਪਟੀਸ਼ਨ ਦਾਇਰ ਕੀਤੀ ਸੀ ਅਤੇ ਹਾਈ ਕੋਰਟ ਨੇ ਇਸ ਮਾਮਲੇ ਦੀ ਸੁਣਵਾਈ ਕਰਦਿਆਂ ਪ੍ਰਤਾਪ ਸਿੰਘ ਬਾਜਵਾ ਦੀ ਗ੍ਰਿਫਤਾਰੀ ਉੱਤੇ ਬਾਈ ਅਪ੍ਰੈਲ ਯਾਨੀ ਕੱਲ੍ਹ ਤੱਕ ਰੋਕ ਲਗਾ ਦਿੱਤੀ ਸੀ। ਅਦਾਲਤ ਨੇ ਬਾਜਵਾ ਨੂੰ ਪ੍ਰੈਸ ਵਿੱਚ ਕਿਸੇ ਵੀ ਤਰ੍ਹਾਂ ਦੀ ਬਿਆਨਬਾਜ਼ੀ ਕਰਨ ਤੋਂ ਵੀ ਰੋਕ ਦਿੱਤਾ ਹੈ। ਹਾਈ ਕੋਰਟ ਨੇ ਪ੍ਰਤਾਪ ਸਿੰਘ ਬਾਜਵਾ ਨੂੰ ਪੁਲਿਸ ਜਾਂਚ ਵਿੱਚ ਸਹਿਯੋਗ ਕਰਨ ਲਈ ਵੀ ਕਿਹਾ ਹੈ ਅਤੇ ਕੱਲ੍ਹ ਨੂੰ ਮੁੜ ਇਸ ਮਾਮਲੇ ਦੀ ਸੁਣਵਾਈ ਹੋਵੇਗੀ। ਪੰਜਾਬ ਸਰਕਾਰ ਦੇ ਐਨ ਆਰ I ਮਾਮਲਿਆਂ ਦੇ ਵਿਭਾਗ ਨੇ ਇਤਿਹਾਸਿਕ ਕਦਮ ਚੁੱਕਿਆ ਹੈ। ਭਾਰਤ ਦੇ ਇਤਿਹਾਸ 'ਚ ਪਹਿਲੀ ਵਾਰ ਵਿਦੇਸ਼ਾਂ 'ਚ ਵਸੇ ਭਾਰਤੀ ਪੰਜਾਬੀਆਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਲਈ ਆਨਲਾਈਨ ਐਨ ਆਰ I ਮਿਲਣੀ ਆਯੋਜਿਤ ਕੀਤੀ ਜਾ ਰਹੀ ਹੈ। ਇਹ ਮਿਲਣੀ ਅੱਜ ਗਿਆਰਾਂ ਵਜੇ ਸ਼ੁਰੂ ਹੋਵੇਗੀ। ਇਸ ਬੈਠਕ 'ਚ ਦੁਨੀਆ ਭਰ 'ਚ ਵਸੇ ਪੰਜਾਬੀਆਂ ਨੂੰ ਸਿੱਧੇ ਪੰਜਾਬ ਸਰਕਾਰ ਨਾਲ ਗੱਲਬਾਤ ਕਰਨ ਤੇ ਆਪਣੀਆਂ ਸਮੱਸਿਆਵਾਂ ਦਾ ਹੱਲ ਹਾਸਲ ਕਰਨ ਦਾ ਇੱਕ ਮਜ਼ਬੂਤ ਮੰਚ ਪ੍ਰਦਾਨ ਕਰੇਗੀ। ਐਨ ਆਰ I ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਇਸ ਦੀ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਨੇ ਵਿਦੇਸ਼ 'ਚ ਵਸੇ ਪੰਜਾਬੀਆਂ ਨੂੰ ਅਪੀਲ ਕੀਤੀ ਹੈ ਕਿ ਉਹ ਸਾਰੇ ਇੱਥੇ ਮਿਲਣ ਤੇ ਆਪਣੀਆਂ ਮੁਸ਼ਕਿਲਾਂ ਸਾਹਮਣੇ ਰੱਖਣ, ਉਹਨਾਂ ਦਾ ਹੱਲ ਜਲਦ ਕੱਢਿਆ ਜਾਵੇਗਾ। ਵਿਦੇਸ਼ਾਂ 'ਚ ਵਸੇ ਪੰਜਾਬੀ ਆਪਣੀਆਂ ਸ਼ਿਕਾਇਤਾਂ ਪਹਿਲਾਂ ਤੋਂ WhatsApp number 'ਤੇ ਭੇਜ ਸਕਦੇ ਹਨ ਤਾਂ ਕਿ ਮੀਟਿੰਗ ਦੌਰਾਨ ਉਹਨਾਂ ਦਾ ਹੱਲ ਕੀਤਾ ਜਾ ਸਕੇ। ਮੀਟਿੰਗ 'ਚ ਸ਼ਾਮਿਲ ਹੋਣ ਲਈ video conferencing link, conference I D ਅਤੇ ਪਾਸਵਰਡ ਹੋਵੇਗਾ। ਇਹ ਬੈਠਕ ਪੰਜਾਬ ਸਰਕਾਰ ਦੇ ਐਨ ਆਰ I ਮਾਮਲਿਆਂ ਦੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੀ ਅਗਵਾਈ ਵਿੱਚ ਹੋਵੇਗੀ। ਮੀਟਿੰਗ ਦਾ ਲਿੰਕ ਸਾਂਝਾ ਕੀਤਾ ਜਾ ਚੁੱਕਾ ਹੈ ਤਾਂ ਕਿ ਵੱਧ ਤੋਂ ਵੱਧ ਐਨ ਆਰ I ਇਸ ਵਿੱਚ ਹਿੱਸਾ ਲੈ ਸਕਣ। ਮੰਤਰੀ ਧਾਲੀਵਾਲ ਨੇ ਦੱਸਿਆ ਕਿ ਇਸ ਤੋਂ ਪਹਿਲਾਂ ਵੀ ਕਈ ਵਾਰ ਮਿਲਣੀਆਂ ਆਯੋਜਿਤ ਕੀਤੀਆਂ ਗਈਆਂ ਹਨ, ਪਰ ਇਸ ਲਈ ਵਿਦੇਸ਼ 'ਚ ਬੈਠੇ ਪੰਜਾਬੀਆਂ ਨੂੰ ਪੰਜਾਬ ਆਉਣਾ ਪੈਂਦਾ ਸੀ। ਇਸ ਕਰਕੇ ਕਈ ਵਿਦੇਸ਼ ਵਿੱਚ ਬੈਠੇ ਪੰਜਾਬੀ ਆਪਣੀ ਗੱਲ ਨਹੀਂ ਰੱਖ ਸਕਦੇ ਸਨ। ਅੰਮ੍ਰਿਤਪਾਲ ਸਿੰਘ ਨਾਲ ਜੁੜੀ ਵੱਡੀ ਖਬਰ ਸਾਹਮਣੇ ਆਈ ਹੈ। ਜਾਣਕਾਰੀ ਮੁਤਾਬਿਕ ਅੰਮ੍ਰਿਤਪਾਲ ਸਿੰਘ ਤੇ ਇੱਕ ਸਾਲ ਦੀ ਐਨ ਐਸ ਏ ਨੂੰ ਵਧਾ ਦਿੱਤਾ ਗਿਆ ਹੈ। ਐਨ ਐਸ ਏ ਵਧਾਉਣ ਤੇ ਐਮ ਪੀ ਸਰਬਜੀਤ ਸਿੰਘ ਖਾਲਸਾ ਨੇ ਨਾਰਾਜ਼ਗੀ ਪ੍ਰਗਟਾਈ ਹੈ। ਉਹਨਾਂ ਕਿਹਾ ਕਿ ਇੱਕ ਸਾਲ ਹੋਰ ਐਨ ਐਸ ਏ ਵਧਾਉਣਾ ਬੇਹੱਦ ਗਲਤ ਹੈ। ਉਹਨਾਂ ਕਿਹਾ ਕਿ ਸਰਕਾਰ ਨਹੀਂ ਚਾਹੁੰਦੀ ਕਿ ਅੰਮ੍ਰਿਤਪਾਲ ਸਿੰਘ ਜੇਲ੍ਹ 'ਚੋਂ ਬਾਹਰ ਆਵੇ। ਐਮ ਪੀ ਸਰਬਜੀਤ ਸਿੰਘ ਖਾਲਸਾ ਨੇ ਇਹ ਵੀ ਕਿਹਾ ਕਿ ਉਹ ਐਨ ਐਸ ਏ ਵਧਾਉਣ ਦੇ ਫੈਸਲੇ ਨੂੰ ਸੁਪਰੀਮ ਕੋਰਟ 'ਚ ਚੁਣੌਤੀ ਦੇਣਗੇ। ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਨੇ ਵੀ ਇਸ ਦਾ ਵਿਰੋਧ ਕੀਤਾ ਹੈ। ਉਹਨਾਂ ਨੇ ਐਨ ਐਸ ਏ ਵਧਾਏ ਜਾਣ ਨੂੰ ਲੋਕਤੰਤਰ ਤੇ ਖਡੂਰ ਸਾਹਿਬ ਦੇ ਵੋਟਰਾਂ ਦੇ ਨਾਲ ਧੋਖਾ ਦੱਸਿਆ ਹੈ। ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਤੇ ਲੁਧਿਆਣਾ ਤੋਂ ਸੰਸਦ ਮੈਂਬਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਤੇ ਵਪਾਰੀਆਂ ਵਿਰੁੱਧ ਟੈਕਸ ਅੱਤਵਾਦ ਫੈਲਾਉਣ ਦਾ ਗੰਭੀਰ ਦੋਸ਼ ਲਗਾਇਆ ਹੈ। ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕਰਦਿਆਂ ਰਾਜਾ ਵੜਿੰਗ ਨੇ ਨੀਤੀ ਨੂੰ ਵਪਾਰਕ ਭਾਈਚਾਰੇ ਵਿਰੁੱਧ ਜ਼ਬਰਦਸਤੀ ਅਤੇ ਲੁੱਟ ਦੀ ਕਾਰਵਾਈ ਦੱਸਿਆ ਹੈ। ਰਾਜਾ ਵੜਿੰਗ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਰਾਜ ਦੇ G S T E T O ਨੂੰ ਹਰ ਮਹੀਨੇ ਘੱਟੋ ਘੱਟ ਚਾਰ ਛਾਪੇਮਾਰੀ ਕਰਨ ਤੇ ਹਰੇਕ ਛਾਪੇਮਾਰੀ ਤੋਂ ਘੱਟੋ ਘੱਟ ਅੱਠ ਲੱਖ ਰੁਪਏ ਦੀ ਰਿਕਵਰੀ ਯਕੀਨੀ ਬਣਾਉਣ ਦੇ ਹੁਕਮ ਦਿੱਤੇ ਹਨ। ਅੰਕੜਿਆਂ ਦਾ ਹਵਾਲਾ ਦਿੰਦੇ ਹੋਏ ਰਾਜਾ ਵੜਿੰਗ ਨੇ ਕਿਹਾ ਕਿ ਇਸ ਸਮੇਂ ਪੰਜਾਬ 'ਚ ਢਾਈ ਸੌ G S T E T O ਕੰਮ ਕਰ ਰਹੇ ਹਨ। ਜੇ ਹਰ ਅਧਿਕਾਰੀ ਇੱਕ ਮਹੀਨੇ 'ਚ ਚਾਰ ਛਾਪੇਮਾਰੀ ਕਰਦਾ ਹੈ ਤਾਂ ਇਸ ਦਾ ਮਤਲਬ ਹੈ ਕਿ ਸੂਬੇ 'ਚ ਹਰ ਮਹੀਨੇ ਇੱਕ ਹਜ਼ਾਰ ਛਾਪੇਮਾਰੀ ਕੀਤੀ ਜਾਵੇਗੀ ਤੇ ਇਸ ਰਾਹੀਂ ਹਰ ਮਹੀਨੇ ਲਗਭਗ ਅੱਸੀ ਕਰੋੜ ਰੁਪਏ ਦੀ ਵਸੂਲੀ ਕੀਤੀ ਜਾਵੇਗੀ, ਯਾਨੀ ਕਿ ਲਗਭਗ ਨੌ ਸੌ ਸੱਠ ਕਰੋੜ ਰੁਪਏ ਸਾਲਾਨਾ ਇਕੱਠੇ ਕੀਤੇ ਜਾਣਗੇ। ਉਹਨਾਂ ਨੇ ਇਸ ਨੂੰ ਵਪਾਰੀਆਂ ਦੀ ਖੁੱਲ੍ਹੀ ਲੁੱਟ ਦੱਸਦਿਆਂ ਕਿਹਾ ਕਿ ਵਪਾਰੀਆਂ ਨੂੰ ਪਹਿਲਾਂ ਹੀ ਫਿਰੌਤੀ ਦੀਆਂ ਕਾਲਾਂ ਆ ਰਹੀਆਂ ਹਨ। ਇਹ ਸੰਭਵ ਹੈ ਕਿ ਬਹੁਤ ਸਾਰੇ ਵਪਾਰੀ ਡਰ ਦੇ ਮਾਰੇ ਭੁਗਤਾਨ ਕਰ ਰਹੇ ਹੋਣ। ਹੁਣ ਸਰਕਾਰ ਦੀ ਇਹ ਨੀਤੀ ਵਪਾਰੀ ਵਰਗ ਦੀ ਕਮਰ ਤੋੜਨ ਦਾ ਕੰਮ ਕਰੇਗੀ। ਰਾਜਾ ਵੜਿੰਗ ਨੇ ਚੇਤਾਵਨੀ ਦਿੱਤੀ ਹੈ ਕਿ ਜੇ ਸਰਕਾਰ ਨੇ ਵਪਾਰੀਆਂ ਵਿਰੁੱਧ ਜ਼ਬਰਦਸਤੀ ਅਤੇ ਦੰਡਕਾਰੀ ਕਾਰਵਾਈ ਕੀਤੀ ਤਾਂ ਕਾਂਗਰਸ ਪਾਰਟੀ ਵਪਾਰੀਆਂ ਦੇ ਨਾਲ ਖੜ੍ਹੀ ਹੋਵੇਗੀ ਅਤੇ ਸਰਕਾਰ ਨੂੰ ਢੁਕਵਾਂ ਜਵਾਬ ਦੇਵੇਗੀ। ਸੂਤਰਾਂ ਤੋਂ ਮਿਲੀ ਜਾਣਕਾਰੀ ਮੁਤਾਬਿਕ ਸਭ ਤੋਂ ਮਹਿੰਗੀਆਂ ਲਗਜ਼ਰੀ ਗੱਡੀਆਂ 'ਚ ਸ਼ੁਮਾਰ ਮਰਸਡੀਜ਼ ਬੈਂਜ਼ ਕਾਰ ਹੁਣ ਪੰਜਾਬ ਸਰਕਾਰ ਵੱਲੋਂ ਖਰੀਦੀ ਜਾ ਰਹੀ ਹੈ ਅਤੇ ਇੱਕ ਕਾਰ ਦੀ ਕੀਮਤ ਵੀ ਸਵਾ ਕਰੋੜ ਦੇ ਲਗਭਗ ਦੱਸੀ ਜਾ ਰਹੀ ਹੈ। ਪੰਜਾਬ ਸਰਕਾਰ ਵੱਲੋਂ ਪਹਿਲੀ ਵਾਰ ਇਸ ਮਰਸਡੀਜ਼ ਬੈਂਜ਼ ਕਾਰ ਨੂੰ ਖਰੀਦਣ ਦੇ ਨਾਲ ਹੀ ਉਸ ਨੂੰ ਬੁਲੇਟ ਪ੍ਰੂਫ ਵੀ ਕਰਵਾਇਆ ਜਾ ਰਿਹਾ ਹੈ, ਜਿਸ 'ਤੇ ਚਾਲੀ ਤੋਂ ਪੰਜਾਹ ਲੱਖ ਰੁਪਏ ਤੱਕ ਦਾ ਖਰਚਾ ਆ ਸਕਦਾ ਹੈ। ਇਸ ਗੱਡੀ ਦੀ ਖਰੀਦ ਤੋਂ ਲੈ ਕੇ ਬੁਲੇਟ ਪ੍ਰੂਫ ਕਰਵਾਉਣ ਦਾ ਸਾਰਾ ਕੰਮ ਮੁੱਖ ਮੰਤਰੀ Bhagwant Mann ਦੀ ਸੁਰੱਖਿਆ ਨੂੰ ਦੇਖ ਰਹੇ ਏ ਡੀ ਜੀ ਪੀ ਅਤੇ ਉਹਨਾਂ ਦੀ ਟੀਮ ਵੱਲੋਂ ਹੀ ਦੇਖਿਆ ਜਾ ਰਿਹਾ ਹੈ। ਪੰਜਾਬ 'ਚ ਕੜਾਕੇ ਦੀ ਗਰਮੀ ਦਰਮਿਆਨ ਥੋੜ੍ਹੀ ਰਾਹਤ ਦੀ ਖਬਰ ਸਾਹਮਣੇ ਆਈ ਹੈ। ਇਸ ਅਨੁਸਾਰ ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ ਅਤੇ ਲੁਧਿਆਣਾ ਜ਼ਿਲ੍ਹਿਆਂ 'ਚ ਅੱਜ ਫੇਰ ਤੇਜ਼ ਹਵਾਵਾਂ ਚੱਲਣ ਦੀ ਸੰਭਾਵਨਾ ਹੈ। ਮੌਸਮ ਵਿਗਿਆਨ ਕੇਂਦਰ ਵੱਲੋਂ ਜਾਰੀ ਜਾਣਕਾਰੀ ਅਨੁਸਾਰ ਪੰਜਾਬ 'ਚ ਤੂਫਾਨ ਅਤੇ ਬਿਜਲੀ ਗਰਜਣ ਸੰਬੰਧੀ ਅਲਰਟ ਜਾਰੀ ਕੀਤਾ ਗਿਆ ਹੈ। ਇਸ ਦੇ ਨਾਲ ਹੀ ਦੋ ਦਿਨਾਂ ਦੀ ਬਾਰਿਸ਼ ਤੋਂ ਬਾਅਦ ਕਈ ਜ਼ਿਲ੍ਹਿਆਂ 'ਚ ਤਾਪਮਾਨ 'ਚ ਥੋੜ੍ਹੀ ਗਿਰਾਵਟ ਆਈ ਹੈ, ਜਿਸ ਕਾਰਨ ਲੋਕਾਂ ਨੂੰ ਕੁਝ ਰਾਹਤ ਮਿਲੀ ਹੈ ਅਤੇ ਤਾਪਮਾਨ ਆਮ ਦੇ ਨੇੜੇ ਪਹੁੰਚ ਗਿਆ ਹੈ। ਮੌਸਮ ਵਿਗਿਆਨ ਕੇਂਦਰ ਦੇ ਅਨੁਸਾਰ ਹਿਮਾਚਲ ਪ੍ਰਦੇਸ਼ ਦੇ ਨਾਲ ਲੱਗਦੇ ਇਲਾਕਿਆਂ 'ਚ ਅੱਜ ਮੀਂਹ ਪੈ ਸਕਦਾ ਹੈ, ਜਿਸ ਕਾਰਨ ਪੰਜਾਬ 'ਚ ਵੀ ਮੀਂਹ ਪੈਣ ਦੀ ਸੰਭਾਵਨਾ ਹੈ। ਆਉਣ ਵਾਲੇ ਦਿਨਾਂ 'ਚ ਤਾਪਮਾਨ ਹੌਲੀ-ਹੌਲੀ ਵਧੇਗਾ ਅਤੇ ਲੂ ਪੈਣ ਦੇ ਆਸਾਰ ਬਣ ਸਕਦੇ ਹਨ। ਪੰਜਾਬ ਦੀ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨੇ ਆਪਣੀ ਸਮਰਪਿਤ, ਸੁਹਿਰਦ ਅਤੇ ਸੰਵੇਦਨਸ਼ੀਲ ਸੋਚ ਦਾ ਪ੍ਰਗਟਾਵਾ ਕਰਦਿਆਂ ਅੱਗ ਕਾਰਨ ਆਪਣੀ ਕਣਕ ਦੀ ਫਸਲ ਗੁਆ ਬੈਠੇ ਕਿਸਾਨ ਪਰਿਵਾਰਾਂ ਦੀ ਨਿੱਜੀ ਤੌਰ 'ਤੇ ਆਰਥਿਕ ਮਦਦ ਕਰਦਿਆਂ ਆਪਣੀ ਇੱਕ ਮਹੀਨੇ ਦੀ ਤਨਖਾਹ ਮਦਦ ਵਜੋਂ ਦੇਣ ਦਾ ਐਲਾਨ ਕੀਤਾ ਹੈ। ਕੈਬਨਿਟ ਮੰਤਰੀ ਨੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਸੋਥਾ ਅਤੇ ਚੱਕ ਦੂਹੇਵਾਲਾ ਦਾ ਦੌਰਾ ਕੀਤਾ ਅਤੇ ਪ੍ਰਭਾਵਿਤ ਕਿਸਾਨਾਂ ਨਾਲ ਮੁਲਾਕਾਤ ਕੀਤੀ। ਉਹਨਾਂ ਨੇ ਪੀੜਿਤ ਕਿਸਾਨ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਦਿਆਂ ਉਹਨਾਂ ਨੂੰ ਭਰੋਸਾ ਦਿੱਤਾ ਹੈ ਕਿ ਮੁੱਖ ਮੰਤਰੀ Bhagwant Mann ਦੀ ਅਗਵਾਈ ਵਾਲੀ ਪੰਜਾਬ ਸਰਕਾਰ ਹਰ ਸੰਕਟ 'ਚ ਕਿਸਾਨਾਂ ਦੇ ਨਾਲ ਡਟ ਕੇ ਖੜ੍ਹੀ ਹੈ। ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਆਪਣੇ ਹਲਕੇ ਅਜਨਾਲਾ ਦੀਆਂ ਅਨਾਜ ਮੰਡੀਆਂ ਦਾ ਅਚਨਚੇਤ ਦੌਰਾ ਕੀਤਾ ਗਿਆ। ਉਹਨਾਂ ਨੇ ਆਪਣੇ ਦੌਰੇ ਦੌਰਾਨ ਕਿਸਾਨਾਂ ਦੁਆਰਾ ਅਨਾਜ ਮੰਡੀਆਂ 'ਚ ਲਿਆਂਦੀ ਗਈ ਕਣਕ ਦੀਆਂ ਢੇਰੀਆਂ 'ਚ ਨਮੀ ਦਾ ਨਿਰੀਖਣ ਵੀ ਕੀਤਾ ਅਤੇ ਖਰੀਦ ਪ੍ਰਬੰਧਾਂ ਦਾ ਜਾਇਜ਼ਾ ਲਿਆ। ਉਹਨਾਂ ਕਿਹਾ ਕਿ ਮੁੱਖ ਮੰਤਰੀ Bhagwant Mann ਦੀ ਅਗਵਾਈ ਹੇਠ ਸਰਕਾਰ ਕਿਸਾਨਾਂ ਦੀ ਫਸਲ ਦਾ ਇੱਕ ਇੱਕ ਦਾਣਾ ਮੰਡੀਆਂ ਵਿੱਚੋਂ ਖਰੀਦ ਕਰਨ ਲਈ ਪੂਰੀ ਤਰ੍ਹਾਂ ਤਿਆਰ ਹੈ ਤੇ ਮੰਡੀਆਂ 'ਚ ਕਿਸਾਨਾਂ, ਮਜ਼ਦੂਰਾਂ ਜਾਂ ਆੜ੍ਹਤੀਆਂ ਕਿਸੇ ਨੂੰ ਵੀ ਕੋਈ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਵੇਗੀ। ਉਹਨਾਂ ਦੱਸਿਆ ਕਿ ਅਧਿਕਾਰੀਆਂ ਨੂੰ ਕਿਸਾਨਾਂ ਦੁਆਰਾ ਅਨਾਜ ਮੰਡੀਆਂ 'ਚ ਲਿਆਂਦੀ ਸੁੱਕੀ ਫਸਲ ਦੀ ਸਰਕਾਰੀ ਬੋਲੀ ਚੌਵੀ ਘੰਟਿਆਂ ਅੰਦਰ ਕਰਵਾਉਣ, ਸਰਕਾਰੀ ਏਜੰਸੀਆਂ ਵੱਲੋਂ ਖਰੀਦ ਜਿਣਸ ਦੀ ਅਦਾਇਗੀ ਅਠਤਾਲੀ ਘੰਟਿਆਂ ਅੰਦਰ ਕਰਨ ਅਤੇ ਖਰੀਦ ਫਸਲ ਦੀ ਲਿਫਟਿੰਗ ਬਹੱਤਰ ਘੰਟਿਆਂ ਅੰਦਰ ਕਰਵਾਉਣ ਦੀ ਹਦਾਇਤ ਕੀਤੀ ਗਈ ਹੈ, ਜਿਸ ਉੱਤੇ ਅਮਲ ਹੋਵੇਗਾ। ਉਹਨਾਂ ਕਿਸਾਨਾਂ ਨੂੰ ਇਸ ਵਾਰ ਦੀ ਬੰਪਰ ਫਸਲ ਲਈ ਵਧਾਈ ਦਿੰਦਿਆਂ ਕਿਹਾ ਕਿ ਹੁਣ ਤੱਕ ਮੰਡੀਆਂ 'ਚ ਆਈ ਕਣਕ ਨੇ ਬਹੁਤ ਵਧੀਆ ਸੀਜ਼ਨ ਦੀ ਭਵਿੱਖਬਾਣੀ ਕੀਤੀ ਹੈ।
ਮੈਨੂੰ ਬੜਾ ਦੁੱਖ ਹੋਇਆ ਇਹ ਇਹ ਬਿਆਨ ਸੁਣ ਕੇ ਇਸ ਸੰਧਵਾਂ ਸਾਹਿਬ ਦਾ
ਔਰ ਉਹ ਕਈ ਵਿਹਲੜ ਝੰਡੇ ਲੈ ਕੇ ਸਾਡੇ ਸਾਹਮਣੇ ਆ ਜਾਂਦੇ ਆ, ਕਹਿੰਦੇ ਜੀ ਤੁਸੀਂ ਸਕੂਲਾਂ 'ਚ ਕਿਉਂ ਜਾਂਦੇ ਆ?
ਵੀ ਇਹ ਫਿਰ ਜੇ ਫਿਰ ਸਾਰੇ ਆਪਦੇ ਆਪ ਨੂੰ ਮੰਨ ਲੈਣ ਵੀ ਤੁਸੀਂ ਸਾਰੇ ਵਿਹਲੜ ਹੋ, ਸਾਡੇ ਨਾਲ ਵਿਹਲੜਾਂ ਦੇ ਨਾਲ ਹੁਣ ਤੱਕ ਧਰਨਿਆਂ 'ਚ ਬਹਿੰਦੇ ਬਹਿੰਦਿਆਂ ਨੂੰ ਤੁਹਾਨੂੰ ਤੁਸੀਂ ਲੀਡਰ ਬਣ ਗਏ, ਤੁਹਾਨੂੰ ਲੋਕਾਂ ਨੇ ਵੋਟਾਂ ਪਾ ਦਿੱਤੀਆਂ ਚਾਰ, ਹੁਣ ਤੁਹਾਨੂੰ ਅਸੀਂ ਵਿਹਲੜ ਲੱਗਣ ਲੱਗ ਪਏ। ਫਿਰ ਮੈਂ ਅਗਲੀ ਗੱਲ ਹੋਰ ਦੱਸ ਦਿੰਦਾ, ਮੈਨੂੰ ਬੜਾ ਦੁੱਖ ਹੋਇਆ ਇਹ ਇਹ ਬਿਆਨ ਸੁਣ ਕੇ ਇਸ ਸੰਧਵਾਂ ਸਾਹਿਬ ਦਾ। ਇਹਨੂੰ ਇਹਨੂੰ ਮਤਲਬ ਮੈਨੂੰ ਲੱਗਦਾ ਹੰਕਾਰ ਹੋ ਗਿਆ ਕਿ ਮੈਂ ਮਤਲਬ ਬਹੁਤ ਵੱਡੀ ਪੋਸਟ ਤੇ ਬੈਠਾ, ਪਰ ਉਹਨੂੰ ਇਹ ਨਹੀਂ ਪਤਾ ਗਾ ਕਿ ਲੋਕਾਂ ਦੀ ਇੱਕ ਪਾਵਰ ਹੈ ਨਾ, ਜਿੱਦੇ ਜਿੱਦੇ ਲੋਕਾਂ ਨੇ ਦੁਬਾਰਾ ਇੱਥੇ ਨਿਸ਼ਾਨ ਲਵਾਉਣਾ ਹੈ ਨਾ, ਉਹਦੇ ਆ ਸੀਟਾਂ ਸੂਟਾਂ ਸਭ ਖੋਹ ਲੈਣਗੇ। ਇਹ ਲੋਕਾਂ ਕੋਲੇ ਤਾਕਤ ਹੈ, ਲੋਕ ਜਾਣ ਜਾਣਦੇ ਆ ਕਿਵੇਂ ਖੋਹੀਦੀਆਂ ਤੇ ਕਿਵੇਂ ਦੇਈਦੀਆਂ। ਜੇ ਤੁਹਾਨੂੰ ਬਾਨਵੇਂ ਦੇ ਸਕਦੇ ਆ ਨਾ, ਤੇ ਤੁਹਾਨੂੰ ਜ਼ੀਰੋ ਤੇ ਵੀ ਲਿਆ ਸਕਦੇ ਆ। ਅਗਲੇ ਜਿਹੜੇ ਤੋਂ ਪਹਿਲੇ ਸੀ, ਪਹਿਲਾਂ ਦੇ ਵਿੱਚ ਬੜਾ ਹੰਕਾਰ ਸੀ ਨਾ, ਉਹ ਕਹਿੰਦੇ ਸੀ ਕਿ ਪੱਚੀ ਸਾਲ ਪੰਜ ਵਾਰੀ ਕਹਿੰਦਾ ਮੁੱਖ ਮੰਤਰੀ ਬਣਨਾ ਹੈ। ਇਹ ਇਹ ਬਾਦਲ ਕਹਿੰਦਾ ਰਿਹਾ ਪੱਚੀ ਸਾਲ ਨਹੀਂ ਜਾਣਾ, ਅਗਲੇ ਨੇ ਮਾਰਿਆ ਭੜਕਾ ਕੇ ਅਗਲੀ ਵਾਰੀ। ਤੇ ਜੇ ਉਹਦੇ ਨਾਲ ਇਹ ਕਰ ਸਕਦੇ ਤੇ ਹੋ ਤੁਹਾਡੇ ਨਾਲ ਵੀ ਜਾਣੀ ਹੈ। ਕਿਉਂ ਮੈਂ ਕਹਿ ਰਿਹਾ? ਹੁਣ ਇਹਨੂੰ ਮੈਂ ਪੁੱਛਦਾ ਕਿ ਭਾਈ ਇਹ ਜਿਹੜੇ ਵਿਹਲੜਾਂ ਸੀ, ਯਾਦ ਕਰ ਕੁਲਤਾਰ ਜੀ, ਇੱਕ ਵਾਰ ਯਾਦ ਕਰ ਕਿ ਤੂੰ ਡੱਲੇ ਵਾਲੇ ਆਇਆ ਸੀ, ਆਪਦੇ ਨਾਲ ਕੁਝ ਬੰਦੇ ਲੈ ਕੇ ਆਇਆ ਸੀ, ਤੇ ਤੇਰਾ ਡਾਂਟ ਇਸ ਗੱਲ ਲਈ ਨਿਕਲਿਆ ਹੋਇਆ ਸੀਗਾ ਕਿ ਫਿਰੋਜ਼ਪੁਰ ਦਾ ਐਸਐਸਪੀ ਤੇਰੇ ਤੇ ਮੁਕੱਦਮਾ ਦਰਜ ਕਰਦਾ ਸੀ ਕਿ ਤੁਸੀਂ ਭਾਈ ਕਿਸੇ ਮੈਡੀਕਲ ਸਟੋਰ ਦੇ ਬਾਹਰ ਦੇ ਵਿੱਚ ਧਰਨਾ ਲਾਇਆ ਸੀ, ਤੁਹਾਡੇ ਤੇ ਪਰਚਾ ਦਰਜ ਹੁੰਦਾ ਸੀ। ਉਹਦੇ ਤੈਨੂੰ ਸਾਡੀ ਲੋੜ ਲੱਗੀ ਸੀ ਨਾ ਕਿ ਪ੍ਰਧਾਨ ਜੀ ਮਦਦ ਕਰੋ ਸਾਡੀ। ਔਰ ਯਾਦ ਰੱਖ ਉਸ ਗੱਲ ਨੂੰ ਧਿਆਨ ਕਰਕੇ, ਤੇਰੀ ਜਾਨ ਕਿਹਨੇ ਛਡਾਈ ਹੋਣੀ। ਇਹਨਾਂ ਇਹਨਾਂ ਤਿੰਨਾਂ ਲੀਡਰਾਂ ਨੂੰ ਉਸ ਵੇਲੇ ਅਸੀਂ ਬਰਾਬਰ ਦੇ ਉੱਤੇ ਖੜ ਕੇ ਪੁਲਿਸ ਪ੍ਰਸ਼ਾਸਨ ਨੂੰ ਬੜਾ ਚੈਲੰਜ ਕੀਤਾ ਸੀ ਕਿ ਇਹ ਜਿਹੜਾ ਇਹ ਇਹ ਜਿਹੜਾ ਸਤਾਰਾਂ ਸਤਾਰਾਂ ਹਜ਼ਾਰ ਅਠਾਰਾਂ ਅਠਾਰਾਂ ਹਜ਼ਾਰ ਦਾ ਟੀਕਾ ਵਿਕ ਰਿਹਾ, ਜਿਹਦੀ ਅਸਲ ਕੀਮਤ ਸਿਰਫ ਦੋ ਹਜ਼ਾਰ ਵੀ ਨਹੀਂ, ਦੋ ਸੌ ਵੀ ਨਹੀਂ, ਦੋ ਹਜ਼ਾਰ ਵੀ ਨਹੀਂ, ਸੌਰੀ, ਹੁਣ ਉਹ ਦੋ ਹਜ਼ਾਰ ਵਾਲਾ ਅਠਾਰਾਂ ਹਜ਼ਾਰ ਦਾ ਵਿਕਦਾ ਹੈ, ਤੇ ਜੇ ਉਹਦੇ ਖਿਲਾਫ ਕੋਈ ਬੰਦਾ ਆਵਾਜ਼ ਚੁੱਕਦਾ ਤੇ ਤੁਸੀਂ ਪਰਚਾ ਦਰਜ ਕਰੋਗੇ, ਅਸੀਂ ਖੜਾਂਗੇ ਉਹਨਾਂ ਦੇ ਨਾਲ। ਔਰ ਫਿਰ ਇਹਨਾਂ ਨੂੰ ਮਤਲਬ ਪਰਚੇ ਤੋਂ ਰਾਹਤ ਮਿਲੀ ਹੈ। ਤੇ ਜਿਹਨਾਂ ਨੂੰ ਜਿਨ੍ਹਾਂ ਨੂੰ ਰਾਹਤ ਹੀ ਇਸ ਕਰਕੇ ਮਿਲੀ ਹੋਵੇ, ਉਹ ਬੰਦੇ ਇਹ ਗੱਲਾਂ ਕਰਨ। ਔਰ ਉਸ ਤੋਂ ਪਹਿਲਾਂ ਇਹਨੂੰ ਇਹ ਪੁੱਛੋ, ਸ਼ਰੂਤੀਕਾਰ ਜੀ ਤੂੰ ਕੀ ਕਰਦਾ, ਤੂੰ ਲੀਡਰ ਬਣਿਆ ਕਿੱਥੋਂ ਆ? ਤੂੰ ਇੱਥੋਂ ਹੀ ਇਹਨਾਂ ਧਰਨਿਆਂ 'ਚੋਂ ਲੀਡਰ ਬਣਿਆ ਹੈ। ਤੇ ਅੱਜ ਤੈਨੂੰ ਮਤਲਬ ਇਹ ਗੱਲਾਂ ਆਉਂਦੀਆਂ ਬਈ ਲੋਕ ਵਿਹਲੜ ਦਿਸਣ ਲੱਗ ਪਏ ਆ। ਕੋਈ ਗੱਲ ਨਹੀਂ, ਸਮਾਂ ਆ ਜਾਏਗਾ, ਲੋਕ ਦੱਸ ਦੇਣਗੇ ਵੀ ਅਸੀਂ ਵਿਹਲੜ ਹਾਂ, ਕਿ ਵਾਹਿਗੁਰੂ ਦੇ ਹੁਕਮ ਨਾਲ ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਵਿਹਲੜ ਕਰਕੇ ਵਿਹਲੇ ਕਰਕੇ ਬਿਠਾ ਦੇਣਗੇ।
ਭਾਰਤ ਦਾ ਹਵਾਬਾਜ਼ੀ ਮੰਤਰਾਲਾ ਮੈਂ ਪੰਜਾਬੀ ਚ ਕਹਾਂ, ਉਹਨੇ ਪਿੱਛੇ ਜੇ ਇਹ ਨੋਟੀਫਿਕੇਸ਼ਨ ਕੱਢਿਆ ਸੀ ਵੀ ਜਿਹੜੇ ਏਅਰਪੋਰਟਾਂ ਤੇ ਸਰਦਾਰ ਨੌਕਰੀ ਕਰਦੇ ਨੇ ਉਹ ਕਕਾਰ ਨਾ ਪਾਉਣ, ਕਿਰਪਾਨ ਦੀ ਗੱਲ ਹੋਈ। ਇੱਥੇ ਤੇ ਨਹੀਂ ਰੁਕਣੀ ਇਹ, ਇੱਥੇ ਵੀ ਜਾਵੇ, ਇੱਥੇ ਵੀ ਜਾਵੇ। ਜਿੰਨਾ ਸਹਿਣ ਕਰੀ ਜਾਵਾਂਗੇ ਤੁਰੀ ਜਾਣਾ। ਕਦੀ ਇਹਨਾਂ ਲੋਕਾਂ ਨੇ ਇਹ ਕਿਹਾ ਵੀ ਕਿਰਪਾਨ ਵਾਲਾ ਸਾਨੂੰ ਵੋਟ ਨਾ ਪਾਵੇ, ਫਿਰ ਠੀਕ ਹੈ ਕਿਰਪਾਨ। ਕਦੀ ਕਿਹਾ ਕਿ ਸਾਡੀ ਪਾਰਟੀ ਦੇ ਵਿੱਚ ਉਹ ਬੰਦਾ ਹੋਵੇ, ਸਿੱਖ ਹੋਵੇ ਤੇ ਕਿਰਪਾਨ ਨਾ ਪਾਵੇ? ਨਹੀਂ। ਇਹ ਕੀ ਨੀਤੀ ਹੈ? ਸਾਡਾ ਫੰਡਾਮੈਂਟਲ ਰਾਈਟ ਹੈ ਔਰ ਇਹਨਾਂ ਦੇ ਸੰਵਿਧਾਨ ਨੇ ਦਿੱਤਾ ਹੈ, ਅਸੀਂ ਕਿਰਪਾਨ ਪਾ ਸਕਦੇ, ਭਾਵੇਂ ਕਿ ਮੈਂ ਉਹਦੇ ਤੋਂ ਪਹਿਲਾਂ ਗੁਰੂ ਦੀ ਗੱਲ ਮੰਨਦਾ। ਮੈਂ ਕੀ ਪਾਉਣਾ ਕੀ ਨਹੀਂ ਪਾਉਣਾ, ਸਿੱਖ ਨੇ ਕੀ ਪਾਉਣਾ ਕੀ ਨਹੀਂ ਪਾਉਣਾ, ਇਹ ਸਾਡਾ ਗੁਰੂ ਤੈਅ ਕਰਦਾ ਤੇ ਗੁਰੂ ਨੇ ਤੈਅ ਕੀਤਾ। ਸਾਡੀ ਡੈਫੀਨੇਸ਼ਨ ਕੋਈ ਸਰਕਾਰ ਨਹੀਂ ਤੈਅ ਕਰੇ, ਗੁਰੂ ਨੇ ਤੈਅ ਕੀਤਾ। ਜਦੋਂ ਗੁਰੂ ਨੇ ਕਹਿ ਹੀ ਦਿੱਤਾ ਕਿ ਪੰਜ ਕੱਕੇ ਪਾਉਣੇ ਨੇ ਤੇ ਪਾਉਣੇ ਨੇ। ਉੱਨੀ ਸੌ ਪੱਚੀ ਵਿੱਚ ਗੋਰੇ ਸੀ, ਅਠਾਰਾਂ ਸੌ ਪੱਚੀ ਚ ਅਸੀਂ ਸੀ, ਸਤਾਰਾਂ ਸੌ ਪੱਚੀ ਚ ਮੁਗਲ ਸੀ, ਅੱਜ ਇਹ ਨੇ। ਸਮੇਂ ਦੇ ਨਾਲ ਸਿੱਖੀ ਥੋੜਾ ਬਦਲਣੀ ਹੈ, ਇਹ ਤੇ ਉਹੀ ਰਹਿਣੀ ਜੋ ਗੁਰੂ ਨੇ ਕਿਹਾ। ਇਸ ਕਰਕੇ ਘਬਰਾਉਣਾ ਨਹੀਂ ਚਾਹੀਦਾ। ਮੈਂ ਬੜਾ ਇੱਕ ਇਮੋਸ਼ਨਲ ਸਿੱਖ ਹਾਂ। ਮੈਂ ਜਦੋਂ ਸਿੱਖਾਂ ਦਾ ਟਕਰਾਅ ਵੇਖਦਾ ਤੇ ਮੈਨੂੰ ਦੁੱਖ ਹੁੰਦਾ। ਪਰਿਵਾਰ ਆਪਸ ਵਿੱਚ ਲੜਦਾ ਚੰਗਾ ਨਹੀਂ ਲੱਗਦਾ। ਅਸੀਂ ਪਰਿਵਾਰ ਹਾਂ। ਸਾਡਾ ਬਾਪੂ ਧਾਰਮਿਕ ਤੌਰ ਤੇ ਗੁਰੂ ਗੋਬਿੰਦ ਸਿੰਘ, ਮਾਤਾ ਸਾਹਿਬ ਕੌਰ ਵਾਸੀ ਅਨੰਦਪੁਰ ਸਾਹਿਬ ਦੇ। ਦੁਨੀਆ ਦੇ ਕਿਸੇ ਵੀ ਖਿੱਤੇ 'ਚ ਸਿੱਖ ਵਸੇ, ਬੜੀਆਂ ਸਾਡੀਆਂ ਸਾਂਝਾਂ ਨੇ, ਉਹਦੇ ਵਿੱਚ ਇੱਕ ਇਹ ਵੀ ਸਾਂਝ ਹੈ, ਦੁਨੀਆ ਦੇ ਕਿਸੇ ਵੀ ਖਿੱਤੇ 'ਚ ਵਸਣ ਵਾਲਾ ਸਿੱਖ ਵਾਸੀ ਅਨੰਦਪੁਰ ਸਾਹਿਬ ਦਾ। ਇਹ ਸਾਡੀ ਕੌਮੀਅਤ ਹੈ। ਮੈਂ ਇਤਿਹਾਸ ਨੂੰ ਪੜ੍ਹਨ ਦਾ ਬੜਾ ਸ਼ੌਕੀਨ ਹਾਂ, ਪਰ ਮੈਂ ਪੂਰੀ ਜ਼ਿੰਦਗੀ ਇੱਕ ਕਿਤਾਬ ਨਹੀਂ ਪੜ੍ਹ ਸਕਿਆ ਤੇ ਸ਼ਾਇਦ ਮੈਂ ਕਦੀ ਨਹੀਂ ਪੜ੍ਹ ਸਕਾਂ। ਇਹ ਤੇ ਮੈਂ ਪੜ੍ਹ ਲਿਆ, ਸਿੱਖ ਰਾਜ ਕਿਵੇਂ ਬਣਿਆ, ਚਾਅ ਨਾ ਪੜ੍ਹਿਆ, ਪਰ ਇਹ ਨਹੀਂ ਪੜ੍ਹ ਹੋਇਆ ਸਿੱਖ ਰਾਜ ਕਿਵੇਂ ਗਿਆ। ਗਦਾਰ ਹੈਗੇ ਸੀ, ਧਿਆਨ ਸਿੰਘ ਡੋਗਰੇ ਵਰਗੇ, ਮਿਸ਼ਰ ਤੇਜਾ ਸਿੰਘ ਵਰਗੇ, ਲਾਲ ਸਿੰਘ ਵਰਗੇ, ਪਰ ਸ਼ੱਕ ਦੇ ਵਿੱਚ ਹੀ ਅਸੀਂ ਬੜੇ ਮਾਰਤੇ। ਜਿੱਦਣ ਕੰਵਰ ਪਿਸ਼ੌਰਾ ਸਿੰਘ ਨੂੰ ਅਟਕ ਦੇ ਕਿਲ੍ਹੇ 'ਚ ਕੈਦ ਕੀਤਾ, ਕੰਵਰ ਪਿਸ਼ੌਰਾ ਸਿੰਘ ਵੀ ਮਹਾਰਾਜਾ ਸ਼ੇਰੇ ਪੰਜਾਬ ਦਾ ਪੁੱਤ ਸੀ। ਉਹਨੂੰ ਮਾਰਨ ਲੱਗੇ, ਉਹ ਕਹਿੰਦਾ ਮੇਰੀ ਗੱਲ ਸੁਣੋ ਭਰਾਓ, ਮਾਰ ਤੇ ਦੇਣਾ ਹੀ ਹੈ, ਪਰ ਇੱਕ ਗੱਲ ਦਾ ਖਿਆਲ ਕਰਿਓ, ਜਿੱਥੇ ਮੇਰਾ ਸੰਸਕਾਰ ਹੋਵੇ ਮੇਰੀ ਯਾਦ ਨਾ ਬਣਾਇਓ। ਉਹ ਕਹਿੰਦੇ ਕਿਉਂ? ਉਹ ਕਹਿੰਦਾ ਵੀ ਯਾਦ ਬਣਾਉਂਗੇ ਲੋਕ ਆਉਣਗੇ, ਉਹ ਕਹਿਣਗੇ ਵੀ ਸਿੱਖਾਂ ਨੇ ਸ਼ੇਰੇ ਪੰਜਾਬ ਦਾ ਪੁੱਤ ਮਾਰ ਦਿੱਤਾ, ਸਿੱਖ ਹੀ ਸਨ ਬਾਹਰੋਂ, ਸਿੱਖਾਂ ਨੇ ਸਿੱਖ ਮਾਰਤਾ ਨਹੀਂ, ਇਹ ਸੁਨੇਹਾ ਚੰਗਾ ਨਹੀਂ ਜਾਣਾ। ਉਹਨੂੰ ਵੱਢਣ ਤੋਂ ਬਾਅਦ ਦਰਿਆ ਦੇ ਵਿੱਚ ਰੋੜਿਆ ਗਿਆ ਸੀ, ਅਟਕ ਦੇ ਵਿੱਚ। ਖਾਨਾ ਜੰਗੀ ਕੌਮਾਂ ਲਈ ਚੰਗੀ ਨਹੀਂ ਹੈ। ਅਸੀਂ ਫੇਰ ਪਏ ਹੋਏ। ਸਭ ਤੋਂ ਵੱਧ ਗੁਰੂ ਨੇ ਆਖਿਆ ਵੀ ਹਉਮੈ ਛੱਡੋ, ਹਰੇਕ ਨੇ ਪੰਡ ਚੁੱਕੀ ਹੋਈ ਹੈ ਹੰਕਾਰ, ਮੈਂ ਸਿਆਣਾ ਦੂਜਾ ਨਿਆਣਾ। ਕਿੱਥੇ ਜਾ ਕੇ ਰੁਕਾਂਗੇ? ਕੀ ਚਾਹੁੰਦੇ ਆ? ਕੀ ਕਰਾਂਗੇ? ਕੀ ਚਾਹੁੰਦੇ ਆ? ਕੀ ਕਰਾਂਗੇ? ਕੋਈ ਵੇਲਾ ਸੀ ਕੌਮ ਇੱਕ ਗੱਲ ਕਰਦੀ ਸੀ ਤੇ ਸਰਕਾਰ ਗੱਲ ਕੋਲ ਆਣ ਕੇ ਵੀ ਸੁਣਦੀ ਸੀ। ਹੁਣ ਪਾਈ ਜਾਓ ਰੌਲਾ, ਬੰਦੀ ਸਿੰਘ ਰਿਹਾ ਕਰੋ, ਇਕੱਠੇ ਹੀ ਨਹੀਂ ਹੈਗੇ, ਅਗਲੇ ਕਹਿੰਦੇ ਠੀਕ ਹੈ, ਇਹ ਤੇ ਪਾਟੇ ਪਏ ਨੇ, ਟੁੱਟੇ ਪਏ ਨੇ। ਉਨਾ ਚਿਰ ਤੱਕ ਸੁਣਵਾਈਆਂ ਨਹੀਂ ਹੁੰਦੀਆਂ ਸੱਜਣੋ, ਜਿੰਨਾ ਚਿਰ ਤੱਕ ਪਰਿਵਾਰ ਦੇ ਵਿੱਚ ਇਤਫਾਕ ਨਾ ਹੋਵੇ। ਪਰਿਵਾਰ ਵਿੱਚ ਇਤਫਾਕ ਰੱਖਣਾ ਜ਼ਰੂਰੀ ਹੈ ਔਰ ਗੁਰੂ ਨੇ ਸਾਨੂੰ ਇਤਫਾਕ ਦੀ ਦਾਤ ਦਿੱਤੀ। ਬਾਣੀ ਦੇ ਵਿੱਚ ਇਹ ਤੇ ਕਿਹਾ ਹੈ, ਜੋ ਦਿਸੈ ਗੁਰਸਿੱਖੜਾ ਤਿਸ ਨਿਵ ਨਿਵ ਲਾਗੂ, ਮੇਰੀ ਖੱਲੋਂ ਮੋਜੜੇ ਗੁਰਸਿੱਖ ਹੰਢਾਂਦੇ। ਆਏ ਮਿਲ ਗੁਰਸਿੱਖ ਆਏ ਮਿਲ ਤੂੰ ਮੇਰੇ ਗੁਰੂ ਕੇ। ਇਹ ਕਿਤੇ ਲਿਖਿਆ ਵੀ ਇੱਕ ਦੂਜੇ ਦੀ ਨਿੰਦਿਆ ਕਰੋ, ਬੁਰਾਈ ਕਰੋ? ਜਿੱਥੇ ਬਹਿੰਦੇ ਚਾਰ ਬੁਰਾਈ ਸ਼ੁਰੂ ਹੁੰਦੀ ਸਾਡੀ। ਨਹੀਂ, ਇਹ ਨਹੀਂ ਠੀਕ ਹੈ। ਆਪਾਂ ਗੁਰੂ ਦੇ ਸਿਧਾਂਤ ਹੇਠਾਂ ਇਕੱਠੇ ਹੋਈਏ। ਠੀਕ ਹੈ, ਮਸਲੇ ਇੱਕ ਨਹੀਂ ਬੜੇ ਨੇ, ਪਰ ਇੱਕੇ ਵਾਰੀ ਤੇ ਨਹੀਂ ਹੱਲ ਹੋ ਜਾਣੇ ਸਾਰੇ। ਵੀ ਆਪਾਂ ਕਹੀਏ ਵੀ ਇਹ ਜਿੱਦਾਂ ਦੁੱਧ ਰਿੜਕੀਦਾ ਤੇ ਹੁਣੇ ਮੱਖਣ ਕੱਢ ਦੋ ਬਾਹਰ, ਸਮਾਂ ਤੇ ਲੱਗਦਾ ਹੀ ਹੈ ਨਾ। ਪਰ ਪਹਿਲਾਂ ਪਹਿਲ ਦੇ ਆਧਾਰ ਦੇ ਉੱਤੇ ਆਪਾਂ ਕੌਮੀ ਤੌਰ ਤੇ ਕੌਮੀ ਮਸਲਿਆਂ ਤੇ ਆਏ। ਦੁਨੀਆ ਦੇ ਕਿਸੇ ਵੀ ਖਿੱਤੇ ਦੇ ਵਿੱਚ ਰਹੀਏ, ਜਿੱਥੇ ਮਰਜ਼ੀ ਰਹੀਏ, ਪਰ ਮੁਖ ਆਪਣੇ ਗੁਰੂ ਵੱਲ ਹੋ, ਗੁਰੂ ਦੇ ਆਸ਼ੇ ਦੇ ਉਲਟ ਨਹੀਂ ਚੱਲਣਾ।